ਤੁਸੀਂ ਦੇਖ ਰਹੇ ਹੋ Dainik Savera. ਡੇਰਾ ਰੋਡ ਤੇ ਇੱਕ ਐਕਸੀਡੈਂਟ ਹੁੰਦਾ, ਜਿਸ ਵਿੱਚ ਦੋ ਬਾਈਕ ਅਤੇ ਇੱਕ ਆਟੋ ਨੂੰ ਟੱਕਰ ਵੱਜਦੀ, ਜਿਸ ਵਿੱਚ ਪੰਜ ਵਿਅਕਤੀ ਜਿਹੜੇ ਆ ਉਹ ਜ਼ਖਮੀ ਹੁੰਦੇ ਆ, ਜਿਨ੍ਹਾਂ ਵਿੱਚ ਇੱਕ ਜ਼ਖਮਾਂ ਦੀ ਤਾਬ ਨਾਲ ਝੱਲਦਾ ਹੋਇਆ ਉਸ ਦੀ ਮੌਤ ਹੋ ਜਾਂਦੀ ਹੈ। ਸਾਡੇ ਨਾਲ ਡਾਕਟਰ ਸਾਹਿਬ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਜਿਹਦੀ ਡੈਥ ਹੋਈ ਆ ਉਹਦਾ ਕੀ ਨਾਮ ਆ ਤੇ ਕੀ ਟ੍ਰੀਟਮੈਂਟ ਕਰਾ ਦਿੱਤੇ?
ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਜੀ, ਉਹਦਾ ਨਾਮ ਹੈ ਸੁਖਜੀਤ ਸਿੰਘ, ਸਨ of Amar Singh. ਇਹ ਬੱਸ ਸਟੈਂਡ ਦੇ ਲਾਗੇ ਨੀਅਰ ਇਹਨਾਂ ਦਾ ਘਰ ਹੈ ਤੇ ਸਾਡੇ ਕੋਲ ਡੈੱਡ ਔਨ ਅਰਾਈਵਲ ਸੀਗਾ, ਮਤਲਬ ਬਰਾਊਡ ਡੈੱਡ ਸੀਗਾ। ਟਾਈਮ ਤਕਰੀਬਨ 2:15 ਵਜੇ ਲੈ ਕੇ ਆਏ ਸੀਗੇ ਤੇ ਉਹਨੂੰ ਆਪਾਂ ਬਰਾਊਡ ਔਨ ਡੈੱਡ ਡਿਕਲੇਅਰ ਕਰ ਦਿੱਤਾ ਸੀਗਾ ਤੇ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਉਹਨਾਂ ਦੀ ਸੰਬੰਧਿਤ ਪੁਲਿਸ ਇਨਫੋਰਮੇਸ਼ਨ ਆਪਾਂ ਭੇਜ ਦਿੱਤੀ ਸੀਗੀ। ਹੁਣ ਉਹਨਾਂ ਦੀ ਡੈੱਡ ਬੋਡੀ ਆਪਣੇ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਹੈ ਤੇ ਅੱਗੇ ਜਿਵੇਂ ਵੀ ਉਹਦੀ ਬਣਦੀ ਕਾਰਵਾਈ ਹੈਗੀ ਆ, ਉਹ ਪੁਲਿਸ ਕਰ।
ਮੈਂ ਬਲਵਿੰਦਰ ਸਿੰਘ ਹੈ ਜੀ।
ਹਾਦਸਾ ਕਿਵੇਂ ਹੋਇਆ, ਤੁਸੀਂ ਦੱਸੋ?
ਉਹ ਡੇਰਾ ਰੋਡ ਤੋਂ ਜਾ ਰਹੇ ਸੀ ਮੋਟਰਸਾਈਕਲ ਤੇ ਜੀ, ਇਹਨਾਂ ਵਿੱਚ ਕਾਰ ਵੱਜੀ ਹੈ। ਉਹ ਕਾਰ ਦੇ ਵੱਜਣ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ।
ਮੌਕੇ ਤੇ?
ਹਾਂਜੀ, ਨਹੀਂ, ਇਹਨਾਂ ਨੂੰ ਡਾਕਟਰ ਜੌਹਲ ਦੇ ਕੋਲ ਲਿਆਂਦਾ ਗਿਆ ਤੇ ਉੱਥੇ ਇਹਨਾਂ ਦੀ ਡੈਥ ਹੋ ਗਈ।
ਉਹਨਾਂ ਦਾ ਨਾਮ ਕੀ ਸੀ?
ਸੁਖਜੀਤ ਸਿੰਘ ਜੀ, ਸਨ of Amar Singh.
ਕਿੱਥੇ ਦੇ ਰਹਿਣ ਵਾਲੇ?
ਇਹ ਬਟਾਲਾ ਬੱਸ ਅੱਡੇ ਦੇ ਬੈਕ ਸਾਈਡ ਰਹਿਣ ਵਾਲੇ ਨੇ। ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਸਰਦਾਰ ਸੁਖਜੀਤ ਸਿੰਘ ਜੀ, ਇਹ ਮੇਰੇ ਜੀਜਾ ਹੀ ਲੱਗਦੇ ਸੀ। ਇਹ ਡੇਰਾ ਰੋਡ ਤੇ ਆਪਣੇ ਨਿੱਜੀ ਕੰਮ ਜਾ ਰਹੇ ਸੀ ਤੇ ਉੱਥੇ ਇਹਨਾਂ ਦਾ ਕਾਰ ਨਾਲ ਐਕਸੀਡੈਂਟ ਹੋਇਆ। ਐਕਸੀਡੈਂਟ ਹੋਣ ਦੇ ਬਾਅਦ ਇਹਨਾਂ ਨੂੰ ਡਾਕਟਰ ਜੌਹਲ ਤੇ ਲਿਆਂਦਾ ਗਿਆ, ਉੱਥੇ ਇਹਨਾਂ ਦੀ ਮੌਤ ਹੋ ਗਈ।
ਪੁਲੋਂ ਤੋਂ ਉਤਰਨ ਦੇ ਥੱਲੇ ਗੱਡੀ ਤੇ ਸੀਗਾ ਮੈਂ, ਉਹ ਅੱਗੋਂ ਕਾਰ ਆਈ। ਕਾਰ ਵਾਲੇ ਨੇ ਓਵਰਟੇਕ ਕਰਨ ਲੱਗਾ, ਪਹਿਲਾਂ ਮੋਟਰਸਾਈਕਲ ਨੂੰ ਕਰ ਦਿੱਤਾ, ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ। ਹਾਂਜੀ, ਦੌੜ ਕੇ ਆਪ ਦਾਰੂ ਪੀਤੀ।
ਤੇ ਦਾਰੂ ਪੀਤੀ?
ਹਾਂ।
ਤੇ ਕਿੰਨੇ ਕੁ ਲੋਕ ਜ਼ਖਮੀ ਹੋਏ?
ਤਿੰਨ ਜਨਾਨੀਆਂ ਸੀ ਜਿਹਦੇ ਵਿੱਚ, ਤਿੰਨ ਦੋ ਜਣੇ ਸੀ।
ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ।
ਤੇ ਨੁਕਸਾਨ ਵੀ ਹੋਇਆ ਵਹੀਕਲਾਂ ਦਾ?
ਹਾਂ, ਬਹੁਤ ਜ਼ਿਆਦਾ। ਮੇਰੇ ਸ਼ੀਸ਼ਾ ਟੁੱਟ ਗਿਆ, ਬੜਾ ਭੱਜ ਗਿਆ 40 50 ਚ।
ਮੋਟਰਸਾਈਕਲ ਵੀ ਚਕਨਾ ਚੂਰ ਹੋ ਗਏ?
ਉਹ ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ, ਉਹਨਾਂ ਦਾ ਜ਼ਿਆਦਾ ਨੁਕਸਾਨ ਆ। ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਚਲਿਆ ਨਾ, ਉਹ ਪਤਾ ਨਹੀਂ ਉਹਨਾਂ ਨੂੰ ਹੋਰ ਅਲੀਆ ਰੋਡ ਦੇ ਸੀ ਬੰਦੇ ਉਹ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ, ਉਹਨਾਂ ਦਾ ਜ਼ਿਆਦਾ ਨੁਕਸਾਨ ਹੈ। ਉਹ ਗੱਡੀ ਵਾਲੇ।
ਵੀਰ ਜੀ, ਗੱਡੀ ਆਉਂਦੀ ਗਾੜੀਓਂ ਬੜੀ ਤੇਜ਼, ਆਟੋ 'ਚ ਮਾਰੀ ਗੱਡੀ।
ਹਾਂਜੀ।
ਆਟੋ 'ਚ ਗੱਡੀ ਮਾਰੀ ਬਹੁਤ।
ਤੁਸੀਂ ਕਾਹਤੇ?
ਅਸੀਂ ਆਟੋ 'ਚ ਹਾਂ।
ਅੱਛਾ ਜੀ, ਤੇ ਫਿਰ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਚਾਰ ਜਾਣੇ ਸੀ, ਦੋਵੇਂ ਅਸੀਂ ਭੈਣਾਂ ਸੀ, ਇੱਕ ਮੇਰੀ ਸੱਸ ਆ, ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ, ਉਹਨੂੰ ਤੇ ਬਹੁਤ ਜ਼ਿਆਦੀਆਂ ਹੀ ਆ ਭਾਜੀ ਨੂੰ। ਹਾਂਜੀ, ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ, ਉਹ ਵੀ ਜ਼ਖਮੀ ਆ ਤੇ ਆਟੋ ਵਿਚਾਰੇ ਦਾ ਸਾਰਾ ਹੀ ਟੁੱਟ ਗਿਆ।
ਕਸੂਰ ਕਿਹਦਾ ਸੀ?
ਕਸੂਰ ਗੱਡੀ ਵਾਲੇ ਦਾ ਵੀਰ ਜੀ, ਆਟੋ ਵਾਲਾ ਤੇ ਆਪਣੇ ਹੱਥ ਆਉਣ ਡਿਆ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਅਸੀਂ ਕੀ ਮੰਗ ਕਰਨੀ ਹੈ, ਅਸੀਂ ਤੇ ਇੰਨਾ ਹੀ ਆਨੇ ਵੀਰ ਜੀ, ਅਸੀਂ ਬਚ ਗਏ ਹਾਂ, ਆਟੋ ਵਾਲੇ ਦੀ ਮਦਦ ਕੀਤੀ ਜਾਏ, ਮਾਤੜ ਬੰਦਾ ਵਾ।
ਕੈਮਰਾਮੈਨ ਸੋਨੀ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।